ਪੰਜਾਬ ਦੇ 90 ਦੇ ਦੌਰ ਦੇ DGP KPS Gill ਦਾ ਜਦੋਂ ਵੀ ਨਾਂ ਸਾਹਮਣੇ ਆਉਂਦਾ ਆ, ਬਦਨ ਦੇ ਵਿੱਚ ਇੱਕ ਸਿਹਰਨ ਜਿਹੀ ਫੈਲ ਜਾਂਦੀ ਹੈ, ਖਾਸ ਕਰਕੇ ਉਹਨਾਂ ਦੇ ਜਿਹੜੇ ਕਿ ਸੰਨ 75 ਤੇ 80 ਦੇ ਦੌਰ ਦੇ ਜੰਮੇ ਹੋਏ ਬੱਚੇ ਨੇ। ਜਦੋਂ ਵੀ KPS Gill ਦਾ ਨਾਂ ਯਾਦ ਕੀਤਾ ਗਿਆ ਤਾਂ ਇੱਕ ਅਲੱਗ ਛਵੀ ਉੱਭਰ ਕੇ ਸਾਹਮਣੇ ਆਈ ਆ। ਖਾਸ ਕਰਕੇ ਜੱਸੀ ਗਿੱਲ, ਜਿਹੜਾ ਕਿ ਪਿਛਲੇ ਦਿਨਾਂ ਸਿੰਗਰ ਕਾਫੀ ਚਰਚਾ ਵਿੱਚ ਰਿਹਾ ਤੇ ਉਹਨਾਂ ਨੇ ਕੁਝ ਕਿੱਸਾ ਸੁਣਾਉਂਦੇ ਹੋਏ ਦੱਸਿਆ ਕਿ ਉਹਨਾਂ ਨੂੰ KPS Gill ਦੇ ਕੁਝ ਕਾਰਕੁਨ ਜਾਂ ਕੁਝ ਮੁਲਾਜ਼ਮ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਸੀ ਤੇ ਉਹਨਾਂ ਨੂੰ ਗਾਣੇ ਜਾਂ ਗਜ਼ਲਾਂ ਸੁਣਨ ਨੂੰ ਕਿਹਾ ਜਾਂਦਾ ਸੀ ਤੇ ਗਜ਼ਲਾਂ ਸੁਣਾਉਣੀਆਂ ਪੈਂਦੀਆਂ ਸੀ ਉਹਨਾਂ ਨੂੰ। ਮੈਂ ਅੱਜ ਗੱਲ ਕਰਨ ਜਾ ਰਿਹਾ KPS Gill ਤੇ ਬਾਲੀਵੁੱਡ ਦੇ ਇੱਕ ਕਨੈਕਸ਼ਨ ਦੀ, ਖਾਸ ਕਰਕੇ ਸ਼ਿਲਪਾ ਸ਼ੈਟੀ, ਧਰਮਿੰਦਰ ਤੇ ਤੀਸਰੀ ਸੀ ਜਿਹੜੀ ਸ਼੍ਰੀਦੇਵੀ। ਸ਼੍ਰੀਦੇਵੀ ਨਾਲ ਸਭ ਤੋਂ ਜ਼ਿਆਦਾ ਵੱਡਾ ਕਨੈਕਸ਼ਨ ਉੱਭਰ ਕੇ KPS Gill ਦਾ ਸਾਹਮਣੇ ਆਉਂਦਾ ਰਿਹਾ ਆ। ਮੈਂ ਇਸ ਟੌਪਿਕ ਤੇ ਬੋਲਣ ਨੂੰ ਤਾਂ ਬਹੁਤ ਲੰਬਾ ਬੋਲ ਸਕਦਾ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਉਹਨਾਂ ਚੀਜ਼ਾਂ ਦੇ ਉੱਤੇ ਜਿਹੜੀਆਂ ਕਿ ਖਾਸ ਕਰਕੇ ਮੀਡੀਆ ਦੇ ਵਿੱਚ ਛਪੀਆਂ ਨੇ ਜਾਂ ਜਿਹੜੀਆਂ ਕਿ ਉਸ ਟਾਈਮ ਦੇ ਪੱਤਰਕਾਰਾਂ ਨੇ, ਚਾਹੇ ਇੱਕ ਉਹਨਾਂ ਦਾ ਪੈਮਾਨਾ ਲਾ ਲਓ, ਚਾਹੇ ਉਹਨਾਂ ਦਾ ਇੱਕ ਨਜ਼ਰੀਆ ਲਾ ਲਓ, ਉਹਦੇ ਹਿਸਾਬ ਨਾਲ ਮਤਲਬ ਉਹਨਾਂ ਨੇ KPS Gill ਦੇ ਉਸ ਚੀਜ਼ ਨੂੰ ਜਿਹੜੀ ਕਿ ਸ਼੍ਰੀਦੇਵੀ ਨਾਲ ਮੀਟਿੰਗ ਹੁੰਦੀ ਸੀ, ਮੁਲਾਕਾਤਾਂ ਹੁੰਦੀਆਂ ਸੀ, ਤੇ ਉਹਨਾਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਇਹਦੇ ਉੱਤੇ ਆਪਣੇ ਖੁਦ ਦਾ ਕੁਝ ਵਿਊ ਨਹੀਂ ਦਊਂਗਾ। ਮੈਂ ਕੋਸ਼ਿਸ਼ ਕਰੂੰਗਾ ਕਿ ਉਸ ਪੁਆਇੰਟ ਆਫ ਵਿਊ ਨੂੰ ਕਿ ਉਦੋਂ ਕੀ ਹੋ ਰਿਹਾ ਸੀ, ਜਦੋਂ ਖਾੜਕੂ ਦੌਰ ਚੱਲ ਰਿਹਾ ਸੀ, ਜਦੋਂ ਖਾੜਕੂ ਦੌਰ ਖਤਮ ਹੋਇਆ, ਉਸ ਮੁੱਦੇ ਦੇ ਉੱਤੇ ਅੱਜ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਸ ਇਤਿਹਾਸ ਨੂੰ ਅੱਜ ਕੁਰੇਦਣ ਦੀ ਕੋਸ਼ਿਸ਼ ਕਰਾਂਗੇ। ਤਾਂ ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਵਾਰੀ ਆ ਪੰਜਾਬ ਦੇ 90 ਦੇ ਦੌਰ ਦੇ DGP KPS Gill ਤੇ ਸ੍ਰੀਦੇਵੀ ਤੇ ਹੋਰ ਬਾਲੀਵੁੱਡ ਕਲਾਕਾਰ ਦੇ ਉੱਤੇ ਗੱਲ ਕਰਨ। ਦੋਸਤੋ, ਜਦੋਂ ਮੈਂ ਇਤਿਹਾਸ ਦੇ ਪੰਨਿਆਂ ਤੇ ਗਿਆ ਤਾਂ ਮੈਂ ਜਦੋਂ KPS Gill ਦਾ ਤੇ ਸ੍ਰੀਦੇਵੀ ਦਾ ਨਾਮ ਸਰਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਇੱਕ ਬਹੁਤ ਵਧੀਆ ਲੇਖ, ਬਹੁਤ ਹੀ ਟੌਪ ਕਲਾਸ ਲੇਖ ਮੇਰੇ ਸਾਹਮਣੇ ਆਇਆ ਜਾਂ ਮੇਰੇ ਸਰਚ ਵਿੱਚ ਸਾਹਮਣੇ ਆਇਆ, ਜਿਹੜਾ ਕਿ ਮੈਨੂੰ ਲੱਗਦਾ ਕਿ ਇਸ ਸਾਰੇ ਮੁੱਦੇ ਨੂੰ ਸਮੇਟ ਕੇ ਆਪਣੇ ਵਿੱਚ ਪਰੋ ਲੈਂਦਾ ਤੇ ਉਹਨੂੰ ਇੱਕ ਜੇਕਰ ਆਪਾਂ ਉਸ ਇੱਕ ਲੇਖ ਨੂੰ ਸੁਣ ਲਈਏ ਤਾਂ ਮੇਰੇ ਹਿਸਾਬ ਨਾਲ ਤੁਹਾਡੇ ਸਾਰੇ ਜਿਹੜੇ ਇਸ ਟੌਪਿਕ ਦੇ ਉੱਤੇ ਜੋ ਮਤਭੇਦ ਨੇ ਜਾਂ ਸੋਚ ਆ, ਉਹ ਤੁਹਾਨੂੰ ਸਾਬਤ ਕਰ ਦੂਗੀ ਕਿ ਕਿਉਂ KPS Gill ਦਾ ਸ੍ਰੀਦੇਵੀ ਨਾਲ ਮੀਟਿੰਗ ਬਣੀ ਸੀ ਤੇ ਕਿਉਂ ਸ੍ਰੀਦੇਵੀ ਨੇ ਕੁਝ ਇਹੋ ਜਿਹੇ ਬਿਆਨ ਦਿੱਤੇ ਸੀ ਜਿਹਦੇ ਨਾਲ ਉਹ ਚਰਚਾ ਚ ਆਈ ਸੀ। ਮੈਂ ਉਹ ਪੱਤਰਕਾਰ ਦੀ ਵੀ ਗੱਲ ਜ਼ਰੂਰ ਕਰੂੰਗਾ ਜਿਨ੍ਹਾਂ ਨੇ ਉਹ ਲੇਖ ਛਾਪਿਆ ਸੀ। ਉਹਨਾਂ ਦਾ ਨਾਮ ਸੀ ਦਲਜੀਤ ਅੰਮੀ ਤੇ ਜਿਹੜੇ ਉਹ BBC ਦੇ ਪੱਤਰਕਾਰ ਰਹੇ ਨੇ। ਹੁਣ ਮੈਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਸੋਚ ਕੀ ਸੀ ਜਾਂ ਕੀ ਨਹੀਂ ਸੀ, ਪਰ ਮੈਂ ਐਜ਼ ਪਰ ਉਹਨਾਂ ਦਾ ਜਿਵੇਂ ਲੇਖ ਹੈਗਾ, ਮੈਂ ਤੁਹਾਨੂੰ ਉਹਦੇ ਵਿੱਚੋਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਜਾਂ ਉਹ ਲੇਖ ਦੇ ਬਿਹਾਫ ਦੇ ਉੱਤੇ ਮੈਂ ਗੱਲ ਕਰਨ ਜਾ ਰਿਹਾ ਹਾਂ।
28 ਫਰਵਰੀ 2018 ਨੂੰ BBC ਪੱਤਰਕਾਰ ਦਲਜੀਤ ਅੰਮੀ ਦੀ ਇੱਕ ਪੋਸਟ ਆਉਂਦੀ ਆ, ਇੱਕ ਲੇਖ ਆਉਂਦਾ, ਜਦੋਂ ਸ੍ਰੀਦੇਵੀ KPS Gill ਦੀ ਹੀਰੋਇਨ ਬਣਨ ਨੂੰ ਰਾਜ਼ੀ ਹੋਈ ਸੀ। ਸ੍ਰੀਦੇਵੀ ਕਹਿੰਦੀ ਹੈ, ਮੈਂ ਪਹਿਲਾਂ ਪੰਜਾਬ ਆਉਣ ਤੋਂ ਡਰਦੀ ਹੁੰਦੀ ਸੀ, ਪਰ ਇੱਥੇ ਆ ਕੇ ਮੇਰਾ ਸਾਰਾ ਡਰ ਨਿਕਲ ਗਿਆ ਹੈ। ਜੇ KPS Gill ਨਾਇਕ ਦੀ ਭੂਮਿਕਾ ਨਿਭਾਉਣ ਤਾਂ ਮੈਂ ਉਹਨਾਂ ਦੀ ਨਾਇਕਾ ਦੀ ਭੂਮਿਕਾ ਨਿਭਾਉਣ ਲਈ ਤਿਆਰ ਹਾਂ। ਮਰਹੂਮ ਸ੍ਰੀਦੇਵੀ ਦੇ ਇਹ ਬਿਆਨ ਮਾਰਚ 1993 ਵਿੱਚ ਪੰਜਾਬ ਦੀਆਂ ਅਖਬਾਰਾਂ ਵਿੱਚ ਛਪੇ ਸੀ। ਇਸ ਖਬਰ ਅਜੀਤ ਅਖਬਾਰ ਵਿੱਚ ਸੁਰਖੀ ਸੀ, ਗਿੱਲ ਨੂੰ ਆਖਰ ਸੁਪਨਿਆਂ ਦੀ ਰਾਣੀ ਮਿਲ ਹੀ ਗਈ। ਇਸ ਸੁਰਖੀ ਦੇ ਉਸ ਵੇਲੇ ਕਈ ਮਾਇਨੇ ਨਿਕਲੇ ਸਨ। ਸੋਭਾ ਡੇ ਨੇ 25 ਅਪ੍ਰੈਲ 1993 ਦੇ ਇੰਡੀਅਨ ਐਕਸਪ੍ਰੈਸ ਵਿੱਚ ਕਟਾਸ਼ ਕੀਤਾ ਸੀ ਕਿ ਸ੍ਰੀਦੇਵੀ ਦੇ KPS Gill ਦੀ ਫਿਲਮ ਵਿੱਚ ਨਾਇਕਾ ਬਣਨ ਦੀ ਖਬਰ ਸਾਡੇ ਮੁਲਕ ਖਿਲਾਫ ਕਿਸੇ ਵਿਦੇਸ਼ੀ ਖੁਫੀਆ ਏਜੰਸੀ ਦੀ ਸਾਜ਼ਿਸ਼ ਨਹੀਂ ਤਾਂ ਹੋਰ ਕੀ ਹੈ। ਸ੍ਰੀਦੇਵੀ ਦੇ ਆਪਣੀ ਮੌਤ ਤੋਂ ਤਕਰੀਬਨ 26 ਸਾਲ ਪਹਿਲਾਂ ਸ੍ਰੀਦੇਵੀ ਪੰਜਾਬ ਪੁਲਿਸ ਦੇ ਖਾੜਕੂ ਲਹਿਰ ਖਿਲਾਫ ਸਰਕਾਰੀ ਦਾਅਵੇ ਦਾ ਇੱਕ ਚਿਹਰਾ ਬਣੀ ਸੀ। ਅਹਿਮ ਖਾੜਕੂ ਜਥੇਬੰਦੀਆਂ ਦੇ ਫੈਸਲਾਕੁਨ ਨੁਕਸਾਨ ਤੋਂ ਬਾਅਦ ਪੰਜਾਬ ਪੁਲਿਸ ਗਾਇਕੀ ਤੇ ਨਾਟਕਾਂ ਦੀਆਂ ਪੇਸ਼ਕਾਰੀਆਂ ਰਾਹੀਂ ਸਰਕਾਰ ਆਪਣੀ ਜਿੱਤ ਦਾ ਐਲਾਨ ਕਰ ਰਹੀ ਸੀ। ਪੰਜਾਬ ਵਿੱਚ ਅਮਨ ਦੇ ਪਰਤ ਆਉਣ ਤੇ ਲੋਕਾਂ ਵਿੱਚ ਇਸ ਗੱਲ ਦੇ ਅਹਿਸਾਸ ਨੂੰ ਜਗਾਉਣ ਲਈ ਪੰਜਾਬ ਪੁਲਿਸ ਦੀ ਸਰਪ੍ਰਸਤੀ ਵਿੱਚ ਗਾਇਕੀ ਦੇ ਅਖਾੜੇ ਲੱਗ ਰਹੇ ਸਨ। ਸ੍ਰੀਦੇਵੀ ਚੰਡੀਗੜ੍ਹ ਵਿੱਚ ਸਾਵਨ ਕੁਮਾਰ ਦੀ ਫਿਲਮ ਚਾਂਦ ਕਾ ਟੁਕੜਾ ਦੀ ਸ਼ੂਟਿੰਗ ਲਈ ਆਈ ਹੋਈ ਸੀ ਤੇ ਇਸ ਫਿਲਮ ਵਿੱਚ ਅਹਿਮ ਕਿਰਦਾਰ ਕਰਨ ਵਾਲੇ ਸਨ ਸਲਮਾਨ ਖਾਨ, ਸ਼ਤਰੂਘਨ ਸਿਨਹਾ ਤੇ ਅਨੁਪਮ ਖੈਰ ਨੇ ਇਹ ਕਿਰਦਾਰ ਨਿਭਾਏ ਸੀ। ਚੰਡੀਗੜ੍ਹ ਵਿੱਚ ਸ੍ਰੀਦੇਵੀ ਦੇ ਉਪਰੋਕਤ ਬਿਆਨ ਪੰਜਾਬ ਪੁਲਿਸ ਦੇ ਤਤਕਾਲੀਨ ਮੁਖੀ KPS Gill ਦੀ ਮਹਿਮਾਨ ਨਵਾਜ਼ੀ ਵਿੱਚ ਚੋਣਵੇਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਦਿੱਤੇ ਸਨ। ਉਸ ਟਾਈਮ ਖਾੜਕੂ ਸ੍ਰੀਦੇਵੀ ਦੀਆਂ ਫਿਲਮਾਂ ਦੇਖਦੇ ਹੁੰਦੇ ਸੀ। ਇਸੇ ਚੰਡੀਗੜ੍ਹ ਦੇ ਤਕਰੀਬਨ ਦੂਸਰੇ ਪਾਸੇ ਬੁੜੈਲ ਕੇਂਦਰੀ ਜੇਲ੍ਹ ਹੈ। ਇਸ ਜੇਲ੍ਹ ਵਿੱਚ ਕੈਦ ਖਾੜਕੂ ਸ੍ਰੀਦੇਵੀ ਦੀਆਂ ਫਿਲਮਾਂ ਦੇਖਦੇ ਰਹੇ ਸਨ। ਪੰਜਾਬ ਸੰਕਟ ਦੀ ਖੂਨੀ ਲੜਾਈ ਦੌਰਾਨ ਦੋਵਾਂ ਧਿਰਾਂ ਵਿੱਚ ਸ੍ਰੀਦੇਵੀ ਦੇ ਕਦਰਦਾਨ ਰਹੇ ਸਨ। ਸੰਨ 1987 ਤੋਂ 1990 ਤੱਕ ਜੇਲ੍ਹਬੰਦ ਰਹੇ All India Sikh Student Federation ਦੇ ਕਾਰਕੁਨ ਸੁਰਿੰਦਰ ਸਿੰਘ ਕ੍ਰਿਸ਼ਨਪੁਰਾ ਨੂੰ ਸ੍ਰੀਦੇਵੀ ਦੀ ਮੌਤ ਦੀ ਖਬਰ ਉਹਨਾਂ ਦੇ ਪੁੱਤਰ ਨੇ ਸੁਣਾਈ। ਕ੍ਰਿਸ਼ਨਪੁਰਾ ਦੇ ਮੂੰਹੋਂ ਅੱਬੜਵਾਹੀ ਨਿਕਲਿਆ, ਸ੍ਰੀਦੇਵੀ ਨਹੀਂ ਮਰ ਸਕਦੀ। ਕ੍ਰਿਸ਼ਨਪੁਰਾ ਨੂੰ ਯਾਦ ਹੈ ਕਿ ਉਹਨਾਂ ਨੇ ਬੁੜੈਲ ਜੇਲ੍ਹ ਵਿੱਚ VCR ਨਾਲ ਟੈਲੀਵਿਜ਼ਨ ਉੱਤੇ ਸ੍ਰੀਦੇਵੀ ਦੀ ਫਿਲਮ ਰੂਪ ਕੀ ਰਾਣੀ ਚੋਰੋਂ ਕਾ ਰਾਜਾ ਦੇਖੀ ਸੀ। ਅਹਿਮ ਖਾੜਕੂਆਂ ਨੂੰ ਮਾਰਨ ਜਾਂ ਗ੍ਰਿਫਤਾਰ ਕਰਨ ਤੋਂ ਬਾਅਦ ਪੰਜਾਬ ਪੁਲਿਸ ਨੇ ਆਪਰੇਸ਼ਨ ਹੀਲਿੰਗ ਟੱਚ ਸ਼ੁਰੂ ਕੀਤਾ ਸੀ। ਉਹਨਾਂ ਦਿਨਾਂ ਵਿੱਚ KPS Gill ਦੀਆਂ ਤਿੰਨ ਤਰ੍ਹਾਂ ਦੀਆਂ ਤਸਵੀਰਾਂ ਅਖਬਾਰਾਂ ਵਿੱਚ ਛਪਦੀਆਂ ਸਨ। ਇੱਕ ਉਹਨਾਂ ਦੀ ਪੰਜਾਬ ਵਿੱਚ ਪੁਲਿਸ ਮੁਲਾਜ਼ਮਾਂ ਦਾ ਸਨਮਾਨ ਕਰਦਿਆਂ ਜਾਂ ਖਾੜਕੂਆਂ ਦੇ ਪੀੜਤਾਂ ਨੂੰ ਮੁਆਵਜ਼ਾ ਦਿੰਦਿਆਂ ਦੀ ਤਸਵੀਰ ਹੁੰਦੀ, ਦੂਸਰੀ ਖੁੱਲ੍ਹੀ ਜੀਪ ਮਾਰਚ ਪਾਸਟ ਕਰਨ ਦਾ ਜਾਂ ਸਲਾਮੀ ਲੈਣ ਦੀ ਤਸਵੀਰ ਹੁੰਦੀ ਸੀ, ਤੀਸਰੀ ਪੰਜਾਬ ਤੋਂ ਬਾਹਰ ਕਿਸੇ ਸਨਮਾਨ ਲੈਣ ਦੀ ਤਸਵੀਰ ਹੁੰਦੀ ਸੀ। ਇਸ ਤੋਂ ਇਲਾਵਾ ਖਾੜਕੂਆਂ ਦੇ ਹਥਿਆਰ ਸੁੱਟਣ ਜਾਂ ਅਸਲੇ ਦੀਆਂ ਖੇਪਾਂ ਫੜੇ ਜਾਣ ਦੀਆਂ ਖਬਰਾਂ ਨਾਲ ਵੀ ਉਹਨਾਂ ਦੀਆਂ ਤਸਵੀਰਾਂ ਹੁੰਦੀਆਂ ਸਨ। ਇਸ ਤਰ੍ਹਾਂ ਦੇ ਮਾਹੌਲ ਵਿੱਚ ਸ੍ਰੀਦੇਵੀ ਦੇ KPS Gill ਦੀ ਤਸਵੀਰ ਛਪਣਾ ਵੀ ਬਾਕੀ ਤਸਵੀਰਾਂ ਵਾਲਾ ਹੀ ਕਾਰਜ ਸਿਰੇ ਚੜ੍ਹਾਉਂਦਾ ਹੈ। ਸਾਰੀਆਂ ਤਸਵੀਰਾਂ ਦੇ ਨਾਇਕ KPS Gill ਸਨ ਅਤੇ ਇਸ ਤਸਵੀਰ ਵਿੱਚ ਨਾਇਕਾ ਵੀ ਸੀ। ਟਾਈਮਜ਼ ਆਫ ਇੰਡੀਆ ਨੇ 8 ਮਾਰਚ 1993 ਨੂੰ ਲਿਖਿਆ ਸੀ, ਉਸ ਮਤਲਬ KPS Gill ਦੀ ਕਾਰਗੁਜ਼ਾਰੀ ਅਤੇ ਉਹ ਸ਼੍ਰੀਦੇਵੀ ਦੀ ਅਦਾਕਾਰੀ ਨੇ ਉਹਨਾਂ ਨੂੰ ਇੱਕ ਦੂਸਰੇ ਦਾ ਪ੍ਰਸ਼ੰਸਕ ਬਣਾ ਦਿੱਤਾ ਸੀ। ਇਸ ਖਬਰ ਵਿੱਚ ਐਨਕਾਊਂਟਰ ਸ਼ਬਦ ਇੱਕ ਪਾਸੇ ਮੁਲਾਕਾਤ ਦੀ ਬਾਤ ਪਾਉਂਦਾ ਹੈ ਤੇ ਦੂਸਰੇ ਪਾਸੇ ਪੁਲਿਸ ਮੁਕਾਬਲੇ ਯਾਦ ਕਰਵਾਉਂਦਾ ਸੀ। ਇਹੋ ਖੇਡ ਪੰਜਾਬੀ ਟ੍ਰਿਬਿਊਨਲ ਨੇ 7 ਮਾਰਚ ਦੇ ਅਖਬਾਰ ਵਿੱਚ ਮੁੱਠਭੇੜ ਸ਼ਬਦ ਰਾਹੀਂ ਖੇਡੀ ਸੀ। ਪੁਲਿਸ ਦੀ ਸੱਭਿਆਚਾਰਕ ਮਸ਼ਕ KPS Gill ਨੂੰ ਨਾਇਕ ਬਣਾ ਰਹੀ ਸੀ ਤੇ ਸ੍ਰੀਦੇਵੀ ਦਾ ਅਦਾਕਾਰ ਵਜੋਂ ਲੋਕਾਂ ਦੇ ਦਿਲੋ ਦਿਮਾਗ ਵਿੱਚ ਨਾਇਕਾ ਦਾ ਅਕਸ ਬਣਿਆ ਹੋਇਆ ਸੀ। ਇਸ ਨਾਇਕਾ ਨਾਲ ਬੈਠੇ KPS Gill ਦਾ ਨਾਇਕ ਵਜੋਂ ਅਕਸ ਉਘਾੜਨ ਦਾ ਕੰਮ ਸ੍ਰੀਦੇਵੀ ਦੇ ਬਿਆਨ ਕਰਦੇ ਸਨ। ਜਦੋਂ KPS Gill ਕਹਿੰਦੇ ਹਨ ਕਿ ਉਹਨਾਂ ਨੇ ਸ੍ਰੀਦੇਵੀ ਦੀਆਂ ਫਿਲਮਾਂ 20-20 ਵਾਰ ਦੇਖੀਆਂ ਨੇ, ਤਾਂ ਉਹਨਾਂ ਦਾ ਸਖਤ ਪੁਲਿਸ ਵਾਲਾ ਅਕਸ ਵੀ ਕੁਝ ਮੁਲਾਇਮ ਹੋ ਜਾਂਦਾ ਹੈ। ਸੰਨ 2004 ਤੋਂ 2007 ਤੱਕ DGP ਦੇ ਅਹੁਦੇ ਉੱਤੇ ਤਾਇਨਾਤ ਰਹੇ GS Aujla ਨੇ ਤਤਕਾਲੀਨ ਮਾਹੌਲ ਬਾਬਤ BBC ਨੂੰ ਦੱਸਿਆ, ਉਸ ਵੇਲੇ ਲੋਕਾਂ ਦਾ ਭਰੋਸਾ ਬਹਾਲ ਕਰਨ ਅਤੇ ਫਿਜ਼ਾ ਵਿੱਚ ਤਬਦੀਲੀ ਦਾ ਸੁਨੇਹਾ ਭਰਨ ਲਈ ਪੁਲਿਸ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਆਪਣੇ ਨਾਲ ਜੋੜਿਆ ਤੇ ਉਹਨਾਂ ਦੀਆਂ ਪੇਸ਼ਕਾਰੀਆਂ ਰਾਹੀਂ ਲੋਕਾਂ ਦਾ ਮਨੋਰੰਜਨ ਕੀਤਾ। ਪਰ ਉਸ ਸਮੇਂ KPS Gill ਆਪਣੇ ਉਸ ਬਿਆਨ ਤੋਂ, 20-20 ਵਾਰ ਫਿਲਮਾਂ ਦੇਖੀਆਂ ਦੇ ਬਿਆਨ ਤੋਂ ਭਟਕ ਜਾਂਦੇ ਨੇ, ਜਦੋਂ ਉਹ ਸਲਮਾਨ ਖਾਨ ਦੇ ਨਾਮ ਨੂੰ ਆਮਿਰ ਖਾਨ ਦਾ ਨਾਮ ਕਹਿ ਕੇ ਮੁਖਾਤਬ ਕਰਦੇ ਨੇ, ਜਦ ਕਿ ਸਲਮਾਨ ਖਾਨ ਤੇ ਆਮਿਰ ਖਾਨ ਉਹਨਾਂ ਦਿਨਾਂ ਵਿੱਚ ਦੋਨੋਂ ਬਰਾਬਰ ਦੇ ਕਲਾਕਾਰ ਸਨ, ਦੋਨਾਂ ਦਾ ਬਰਾਬਰ ਦਾ ਨਾਂ ਸੀ। ਪਰ KPS Gill Salman Khan ਦੇ ਥਾਂ ਤੇ ਮਤਲਬ ਉਹਨਾਂ ਦਾ ਨਾਮ ਆਮਿਰ ਖਾਨ ਨੂੰ ਕਹਿ ਕੇ ਮੁਖਾਤਬ ਕਰਦੇ ਨੇ। ਸਕਰੀਨ ਉੱਤੇ ਸਾਫ਼ ਹੋ ਜਾਂਦਾ ਹੈ ਕਿ ਉਹਨਾਂ ਨੂੰ ਫਿਲਮਾਂ ਦਾ ਕੋਈ ਜ਼ਿਆਦਾ ਚਸਕਾ ਨਹੀਂ ਸੀ। ਇਹ ਸਾਰਾ ਇੱਕ ਪ੍ਰੋਪੇਗੈਂਡਾ ਸੀ ਲੋਕਾਂ ਦੇ ਵਿੱਚ ਇੱਕ ਪੁਲਿਸ ਦੀ ਇਮੇਜ ਨੂੰ ਸਹੀ ਕਰਨ ਦਾ। ਇਸ ਤੋਂ ਇਲਾਵਾ ਜੀ ਸੰਮੀ ਲਿਖਦੇ ਨੇ ਕਿ GS Aujla ਨੂੰ ਪੁਲਿਸ ਦੀ ਇਸ ਮੁਹਿੰਮ ਵਿੱਚ ਸ਼ਾਮਲ ਹੋਣ ਵਾਲੇ ਕਈ ਗਾਇਕਾਂ ਦੇ ਨਾਮ ਯਾਦ ਹਨ, ਪਰ ਉਹ ਸ਼੍ਰੀਦੇਵੀ ਬਾਬਤ ਕਹਿੰਦੇ ਹਨ, ਮੈਨੂੰ ਸ਼੍ਰੀਦੇਵੀ ਬਾਬਤ ਕੁਝ ਯਾਦ ਨਹੀਂ, ਪਰ ਪੁਲਿਸ ਨੇ ਕਲਾਕਾਰਾਂ ਰਾਹੀਂ ਲੋਕਾਂ ਨੂੰ ਅਮਨ ਦੀ ਬਹਾਲੀ ਦਾ ਸੁਨੇਹਾ ਦੇਣ ਲਈ ਮੁਹਿੰਮ ਜ਼ਰੂਰ ਚਲਾਈ ਸੀ। ਰਾਜਨੀਤੀ ਸ਼ਾਸਤਰ ਦੇ ਕਾਲਜ ਅਧਿਆਪਕ ਡਾਕਟਰ ਤਗਿੰਦਰ ਇਸ ਤਸਵੀਰ ਦੀ ਰਮਜ਼ ਇਸ ਤਰ੍ਹਾਂ ਫੜਦੇ ਹਨ, ਸ਼੍ਰੀਦੇਵੀ ਉਸ ਵੇਲੇ ਭਾਵੇਂ ਰਸਮੀ ਤੌਰ ਤੇ ਪੁਲਿਸ ਦੀ ਮੁਹਿੰਮ ਦਾ ਹਿੱਸਾ ਨਾ ਹੋਵੇ, ਪਰ ਅਖਬਾਰ ਦੀ ਖਬਰ ਅਤੇ ਤਸਵੀਰ ਸਰਕਾਰੀ ਸੱਭਿਆਚਾਰ ਮੁਹਿੰਮ ਦੇ ਚੌਖਟੇ ਵਿੱਚ ਪੂਰੀ ਉਤਰਦੀ ਹੈ। ਪੰਜਾਬ ਦੇ ਕਵੀ ਗੁਰਭਜਨ ਸਿੰਘ ਗਿੱਲ ਗੁਰੂ ਨਾਨਕ ਸਟੇਡੀਅਮ ਲੁਧਿਆਣਾ ਦੇ ਉਸ ਸਮਾਗਮ ਵਿੱਚ ਦਰਸ਼ਕ ਵਜੋਂ ਹਾਜ਼ਰ ਸਨ ਤੇ ਜਿਸ ਦੇ ਸਰਪ੍ਰਸਤ KPS Gill ਸਨ। ਮੁੱਖ ਮਹਿਮਾਨ ਤਤਕਾਲੀਨ ਮੁੱਖ ਮੰਤਰੀ ਬੇਅੰਤ ਸਿੰਘ ਸਨ ਤੇ ਕਲਾਕਾਰ ਸ਼੍ਰੀਦੇਵੀ ਸੀ। ਗੁਰਭਜਨ ਗਿੱਲ ਨੇ BBC ਨੂੰ ਦੱਸਿਆ, ਸ਼੍ਰੀਦੇਵੀ ਨੇ ਸਾਦੇ ਜਿਹੇ ਸ਼ਬਦਾਂ ਵਿੱਚ ਪੰਜਾਬ ਵਿੱਚ ਅਮਨ ਦੀ ਬਹਾਲੀ ਦਾ ਸਵਾਗਤ ਕੀਤਾ ਸੀ ਤੇ ਲੋਕਾਂ ਨੂੰ ਮਿਲ ਜੁਲ ਕੇ ਰਹਿਣ ਦੀ ਬੇਨਤੀ ਕੀਤੀ ਸੀ। ਉਸ ਸਮਾਗਮ ਦੇ ਪ੍ਰਸ਼ੰਸਕ ਵਿੱਚੋਂ ਕਾਂਗਰਸੀ ਕਾਰਕੁਨ ਅਮਰਜੀਤ ਸਿੰਘ ਟਿੱਕਾ, ਸੂਬਾ ਪ੍ਰਧਾਨ ਸਕੱਤਰ ਸ਼ਾਮਲ ਸਨ। ਸ੍ਰੀਦੇਵੀ ਰਾਸ਼ਟਰਵਾਦ ਕਲਾਕਾਰ ਸੀ ਤੇ ਉਹ ਪੂਰਾ ਖਤਰਾ ਸਹੇੜ ਕੇ ਲੁਧਿਆਣੇ ਆਈ ਸੀ। ਇੰਡੀਆ ਟੂਡੇ ਦੇ ਪੱਤਰਕਾਰ ਰਮੇਸ਼ ਵਿਨਾਇਕ ਨੇ ਮਈ 31, 1993 ਦੇ ਆਪਣੇ ਲੇਖ ਵਿੱਚ ਬੰਦੂਕਾਂ ਦੀ ਥਾਂ ਪੰਜਾਬ ਵਿੱਚ ਤੁੰਬੀਆਂ ਵੱਜਣ ਦੀ ਦਲੀਲ ਇਸ ਤਰ੍ਹਾਂ ਦਿੱਤੀ ਹੈ: ਸੂਬਾ ਸਰਕਾਰ ਨੇ ਸਮਝ ਲਿਆ ਹੈ ਕਿ ਲੋਕਾਂ ਨੂੰ ਸਰਕਾਰੀ ਸਮਾਗਮ ਵਿੱਚ ਲਿਆਉਣ ਲਈ ਲੋਕ ਕਲਾਵਾਂ ਮਿਕਨਾਤੀਸੀ ਖਿੱਚ ਰੱਖਦੀਆਂ ਹਨ। ਕੁਝ ਮਹੀਨੇ ਪਹਿਲਾਂ ਸਰਕਾਰੀ ਸਰਪ੍ਰਸਤੀ ਹੇਠ ਲੱਗੇ ਮਕਬੂਲ ਗਾਇਕਾਂ ਦੇ ਅਖਾੜੇ ਇਹ ਸੁਨੇਹਾ ਦੇਣ ਵਿੱਚ ਕਾਮਯਾਬ ਰਹੇ ਕਿ ਹੁਣ ਹਾਲਾਤ ਬਦਲ ਗਏ ਹਨ। ਇਸੇ ਲੇਖ ਵਿੱਚ ਸੱਭਿਆਚਾਰਕ ਮਾਮਲਿਆਂ ਦੇ ਤਤਕਾਲੀਨ ਨਿਰਦੇਸ਼ਕ ਜੇ.ਐਸ. ਬੀਰ ਦਾ ਬਿਆਨ ਦਰਜ ਹੈ। ਇਹਨਾਂ ਅਖਾੜਿਆਂ ਤੋਂ ਲੋਕਾਂ ਦੇ ਰੋਹ ਅਤੇ ਖਾੜਕੂ ਲਹਿਰ ਦੀ ਹਾਲਤ ਦਾ ਅੰਦਾਜ਼ਾ ਹੁੰਦਾ ਹੈ। ਸੁਰਿੰਦਰ ਸਿੰਘ ਕਿਸ਼ਨਪੁਰਾ ਆਪਣੇ ਸਾਥੀਆਂ ਅਤੇ KPS Gill ਦੀ ਸ੍ਰੀਦੇਵੀ ਬਾਬਤ ਝੁਕਾਅ ਵਿੱਚ ਫਰਕ ਕਰਦੇ ਹਨ। ਸਿੰਘਾਂ ਨੂੰ ਸ੍ਰੀਦੇਵੀ ਦੀ ਅਦਾਕਾਰੀ ਪਸੰਦ ਸੀ, ਪਰ KPS Gill ਦਾ ਸੁਭਾਅ ਕੁਝ ਹੋਰ ਤਰ੍ਹਾਂ ਦਾ ਸੀ। ਕ੍ਰਿਸ਼ਨਪੁਰਾ ਇਸ ਤੋਂ ਬਾਅਦ ਅੰਦਾਜ਼ਿਆਂ ਅਤੇ ਕਿਆਸਿਆਂ ਭਰੀ ਚੁੱਪ ਧਾਰ ਲੈਂਦੇ ਹਨ। ਉਹ ਆਪਣੀ ਚੁੱਪ ਨੂੰ ਤੋੜ ਕੇ ਕਹਿੰਦੇ ਹਨ ਕਿ ਸਾਡੀ ਉਹ ਚੜ੍ਹਾਈ ਦਾ ਸਮਾਂ ਸੀ, ਹੁਣ ਮਾਹੌਲ ਬਦਲ ਗਿਆ ਹੈ। ਸ੍ਰੀਦੇਵੀ ਦਾ ਹੁਕਮਰਾਨ ਅਤੇ ਬਾਗੀ ਦੇ ਵਿਚਕਾਰ ਵਿਚਰਨਾ ਸਿਰਫ ਪੰਜਾਬ ਤੱਕ ਮਹਦੂਦ ਨਹੀਂ ਹੈ। ਜਦੋਂ ਪਾਕਿਸਤਾਨ ਵਿੱਚ ਫੌਜੀ ਤਾਨਾਸ਼ਾਹ ਜ਼ਿਆਉਲ ਹੱਕ ਨੇ ਭਾਰਤੀ ਫਿਲਮਾਂ ਦੇਖਣ ਨੂੰ ਗੈਰ ਕਾਨੂੰਨੀ ਕਰਾਰ ਕਰ ਦਿੱਤਾ, ਤਾਂ ਕਰਾਚੀ ਦੇ ਵਿਦਿਆਰਥੀ ਹੋਸਟਲਾਂ ਵਿੱਚ ਬਗਾਵਤ ਦੀ ਨਿਸ਼ਾਨੀ ਵਜੋਂ ਸ੍ਰੀਦੇਵੀ ਦੀਆਂ ਤਸਵੀਰਾਂ ਹੀ ਲਗਾਈਆਂ ਜਾਂਦੀਆਂ ਸਨ ਤੇ ਖਿੜਕੀਆਂ ਬਾਰੀਆਂ ਖੋਲ੍ਹ ਕੇ ਉਹਨਾਂ ਤਸਵੀਰਾਂ ਨੂੰ, ਉਹਨਾਂ ਫਿਲਮਾਂ ਨੂੰ ਦੇਖਿਆ ਜਾਂਦਾ। ਸ਼ਾਇਦ ਇਸੇ ਲਈ ਸ੍ਰੀਦੇਵੀ ਦੀ ਮੌਤ ਦਾ ਸੋਗ ਹੱਦਾਂ ਬੰਨਿਆਂ ਤੋਂ ਛਲਕ ਪਿਆ ਸੀ। ਵਸਤੁੱਲਾ ਖਾਨ ਦੀ ਲਿਖਤ ਇਹੋ ਸੁਝਾਉਂਦੀ ਜਾਪਦੀ ਹੈ ਕਿ ਸ੍ਰੀਦੇਵੀ ਦੇ ਰੂਪ ਕੀ ਰਾਣੀ ਹੋਣ ਬਾਬਤ ਕੋਈ ਬਹਿਸ ਨਹੀਂ ਹੈ, ਪਰ ਚੋਰੋਂ ਕਾ ਰਾਜਾ ਦੇ ਅਰਥ ਸਮੇਂ ਸਥਾਨ ਨਾਲ ਬਦਲਦੇ ਰਹਿਣੇ ਹਨ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।